Punjab Vidhan Sabha ਵਿੱਚ ਪੋਸਤ ਦੀ ਖੇਤੀ ਦਾ ਮੁੱਦਾ ਗੂੰਜਿਆ ਹੈ। ਵਿਧਾਨ ਸਭਾ ਵਿੱਚ ਇਸ ਇਸ਼ੂ ਨੂੰ ਕਿਸੇ ਵਿਰੋਧੀ ਪਾਰਟੀ ਦੇ ਲੀਡਰ ਨੇ ਨਹੀਂ, ਸਗੋਂ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਚੁੱਕਿਆ ਹੈ। ਪਠਾਨ ਮਾਜਰਾ ਨੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਪੁੱਛਿਆ ਕਿ ਕੀ ਸਰਕਾਰ ਸਿੰਥੈਟਿਕ ਡਰੱਗ ਨੂੰ ਠੱਲ ਪਾਉਣ ਲਈ ਪੋਸਤ ਦੀ ਖੇਤੀ ਦਾ ਵਿਚਾਰ ਰੱਖਦੀ ਹੈ ਜਾਂ ਨਹੀਂ। ਇੰਨਾ ਪੁੱਛਣ ਦੀ ਦੇਰ ਸੀ ਕਿ ਸਦਨ ਦੇ ਵਿੱਚ ਹਾਸਾ ਪੈ ਗਿਆ। ਇਸ ਤੋਂ ਪਹਿਲਾਂ ਖੇਤੀਬਾੜੀ ਮੰਤਰੀ ਜਵਾਬ ਦਿੰਦੇ, ਇਸੇ ਮੁੱਦੇ ਤੇ ਇੱਕ ਸਵਾਲ ਸਪੀਕਰ ਨੇ ਵੀ ਪੁੱਛਿਆ ਕਿ Punjab ਦੇ ਵਿੱਚ ਅਫੀਮ ਦੇ ਠੇਕੇ ਬੰਦ ਹੋਣ ਦਾ ਕਾਰਨ ਵੀ ਦੱਸਿਆ ਜਾਵੇ। ਇਹਨਾਂ ਸਵਾਲਾਂ ਨੂੰ ਲੈ ਕੇ ਵਿਧਾਨ ਸਭਾ ਵਿੱਚ ਵੱਜਦੇ ਠਹਾਕਿਆਂ ਦੌਰਾਨ ਆਖਿਰ ਦੇ ਵਿੱਚ ਜਵਾਬ ਖੇਤੀਬਾੜੀ ਮੰਤਰੀ ਨੇ ਵੀ ਦਿੱਤਾ।
ਕੀ ਖੇਤੀਬਾੜੀ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਸਰਕਾਰ ਸਿੰਥੈਟਿਕ ਡਰੱਗਸ ਨੂੰ ਠੱਲ ਪਾਉਣ ਲਈ Punjab ਵਿੱਚ ਪੋਸਤ ਦੀ ਖੇਤੀ ਕਰਨ ਦਾ ਵਿਚਾਰ ਰੱਖਦੀ ਹੈ? ਜੇਕਰ ਰੱਖਦੀ ਹੈ ਤੇ ਕਦੋਂ ਤੱਕ?
ਵਾਹ ਬਈ ਵਾਹ, ਕੀ ਬਾਤ ਹੈ। ਸਰਦਾਰ ਹਰਮੀਤ ਸਿੰਘ ਖੁੱਡੀਆਂ, ਅਦਾ ਆਪਣਾ ਗੁਰਮੀਤ ਸਿੰਘ ਖੁੱਡੀਆਂ ਜੀ, ਖੇਤੀਬਾੜੀ ਮੰਤਰੀ ਜਵਾਬ ਦੇਣਗੇ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮਾਨਯੋਗ ਮੈਂਬਰ ਸਾਹਿਬ ਨੇ,
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਇੱਕ ਮਿੰਟ ਤੁਹਾਨੂੰ ਇੰਟਰਪਟ ਕਰਦਾ। ਇਹ ਪਹਿਲਾਂ Punjab ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ, ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲਿਆ ਤੁਹਾਨੂੰ, ਜਾਂ ਬਾਅਦ ਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ, ਕਿਹੜੇ ਕਾਰਨ ਤੋਂ ਕੀਤੇ ਗਏ ਸੀ। ਜੀ, ਕੰਟੀਨਿਊ ਕਰੋ ਜੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰਾ ਖਿਆਲ ਸਾਰਿਆਂ ਦੇ ਚਿਹਰੇ ਖਿੜ ਗਏ ਆ। ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ। ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜਿਹੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ, ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ।
ਠੀਕ ਹੈ, thank you. Harmeet ਜੀ।
ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ, IVF centre ਇਸੇ ਡਰੱਗ ਨਸ਼ੇ ਕਰਕੇ, ਸਮੈਕ, ਗੋਲੀਆਂ, ਜਿਹੜੇ ਇਹ ਨਸ਼ੇ ਆ, ਇਹਨਾਂ ਨੇ Punjab ਦੀ ਜਵਾਨੀ ਖਤਮ ਕਰਤੀ। 2007 ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ Punjab 'ਚ। ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ 136 ਸੈਂਟਰ ਖੁੱਲ ਗਏ Punjab ਦੇ ਵਿੱਚ। ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ, ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ, ਖੇਤੀਆਂ ਵੀ ਕਰਦੇ ਸੀ। ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਅਫੀਮ ਖਾ ਕੇ ਮਰ ਗਿਆ। ਅੱਜ ਮੈਂ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ, 2020 ਤੋਂ ਲੈ ਕੇ 31 ਮਾਰਚ 2023 ਤੱਕ 266 ਮੌਤਾਂ ਹੋਈਆਂ ਇਸ ਨਸ਼ੇ ਨਾਲ। ਉਸ ਤੋਂ ਬਾਅਦ 1 ਮਾਰਚ ਤੋਂ ਲੈ ਕੇ ਇਸ ਮਾਰਚ ਤੱਕ 159 ਮੌਤਾਂ ਹੋ ਗਈਆਂ। ਇਹ ਜਿਹੜੇ ਬਾਹਰਲੇ ਮੁਲਕ ਆ, ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜ਼ਿਆਦਾ ਤੇਜ਼ ਆ, ਉਹਨਾਂ 'ਚ ਲੀਗਲ ਆ। ਤੇ ਆਪਾਂ ਨੂੰ ਆਪਣੇ Punjab ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਕ ਸਮੈਕਾਂ ਦੇ ਵਿੱਚ ਤੁਰ ਪਿਆ, ਹਰ ਇੱਕ ਬੰਦੇ ਦਾ ਜ਼ੋਰ ਲੱਗਾ, ਗੋਲੀਆਂ ਆ ਰਹੀਆਂ ਆ, ਜਿਹੜੇ ਸੈਂਟਰ ਖੁੱਲ ਗਏ ਆ, ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ। ਇਹ ਜਿਹੜਾ ਨਸ਼ਾ ਆ, ਇਹ ਕੁਦਰਤੀ ਨਸ਼ਾ ਆ, ਜਿਹੜਾ ਪੋਸਤ ਆ, ਇਹ ਖੇਤੀ ਆ, ਰਾਜਸਥਾਨ 'ਚ ਹੋ ਰਹੀ ਆ, ਇਹ ਐਮਪੀ 'ਚ ਹੋ ਰਹੀ ਆ, ਮੱਧ ਪ੍ਰਦੇਸ਼, ਹਰ ਇੱਕ ਥਾਂ ਹੋ ਰਹੀ ਹੈ। ਤੇ ਇਹਦੇ 'ਚ ਆਪਣਾ ਇੱਕ ਤੇ Punjab ਦਾ ਰੈਵਨਿਊ ਵਧੂਗਾ, ਉਹਦੇ 'ਚ ਇਤਰਾਜ਼ ਨਹੀਂ ਵੈਸੇ ਚਾਹੀਦਾ। ਹਿਮਾਚਲ ਉਹਨੂੰ ਸ਼ੁਰੂ ਕਰਨ ਵਾਲਾ, ਬਾਹਰਲੇ ਮੁਲਕਾਂ 'ਚ ਬਹੁਤ 'ਚ ਇਹ ਹੋ ਚੁੱਕਾ। ਇਹ ਸਾਰੇ ਭਾਵੇਂ ਵਿਰੋਧੀ ਧਿਰ ਆ, ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ, ਪਰ ਡਰਦੇ ਸਾਰੇ ਹੀ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ। ਅੰਦਰੂਨੀ ਸਾਰੇ ਖੁਸ਼ ਆ, ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ, ਕੋਈ ਨਾ ਕੋਈ ਮਾੜਾ ਮੋਟਾ ਇਸ ਚੀਜ਼ ਵੱਲ ਧਿਆਨ ਰੱਖਣ ਤੇ ਇਹਦੇ ਵੱਲ ਜ਼ਰੂਰ ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਅਜੇ ਤਜਵੀਜ਼ ਤੇ ਠੇਕੇ ਜ਼ਰੂਰ ਖੋਲੇ ਜਾਣ, ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਤੋਂ ਬਚ ਸਕੇ।
ਠੀਕ ਹੈ, thank you, thank you.